ਚਲੇ ਨੇ ਬਾਹਰ
ਚਲੇ ਜਾ ਰਹੀ ਹੈ ਤੁਹਾਡੇ ਵੀ ਚੱਲਣਗੇ ਤੁਹਾਡੇ ਵਾਲੇ।
ਲੈ ਤੂੰ ਲਾ ਹੱਥ ਮੇਰਾ ਲਾਈ। ਲੈ ਮਾਰ ਕੇ ਦਿਖਾ ਚਾਕੂ ਤੂੰ।
ਲਓ ਬਈ, ਲਓ ਬਈ। ਲਓ ਬਈ, ਠੇਕੇਦਾਰ ਦੀ ਹੋ ਗਈ ਲੜਾਈ। ਚਾਹ ਨਿਕਲ ਗਈ ਮਾੜੀ ਜੀ।
ਮਾਰ ਰਿਹਾ ਪਕਾਈ ਯਾਰ। हमारे बंदे को बूढ़ा बोलता है, हम उठा लेगा साले को।
ਹੂੰ।
हम भैया होता है भैया, हम नहीं डरता है कहीं किसी नखरे में फिरे।
ਭਈਆ ਕਿ ਰਾਜਪੂਤ?
ਐ ਉਹ ਕਹਿੰਦਾ ਕਹਿੰਦਾ ਬਾਰਡਰ ਤੇ ਦਾਤੀ ਨਾਲ।
ਲੈ ਬਈ, ਦੱਸ ਤਾਂ ਦੇ ਕਾਹਦਾ ਪ੍ਰੋਗਰਾਮ ਆ?
हाँ,
ਲੈ ਗਲਾਸ ਲੈ ਕੇ ਪਾ ਜਾ।
ਬਿੱਟੂ ਸਿਆ।
ये बैंडे के पापा का ब्याह है।
ਅੱਛਾ, ਨਹੀਂ ਅਸਲੀ ਪ੍ਰੋਗਰਾਮ ਦੱਸ ਯਾਰ। ਚਲੋ ਬਈ, ਸੰਦੀਪਾ ਦੱਸੂਗਾ। ਅੱਛਾ, ਚਲੋ ਬਾਈ, ਤੁਸੀਂ ਦੱਸੋ। ਸੰਗ
ये हमारा ठेकेदार है।
ਉਹ ਛੋਟੇ ਉਹ ਛੋਟੇ ਇਹਨੂੰ ਪਤਾ ਕੀ ਗਿਆਨੀ, ਇਹਨੂੰ ਕਹਿੰਦਾ ਗਿਆਨੀ। ਇਹੀ ਕਹਿੰਦਾ ਕਹਿੰਦਾ ਗਿਆਨੀ। ਮੁਖੀਆ ਬੈਠਾ ਹੈ, ਮੁਖੀਆ ਬਤਾਏਗਾ।
ਸਾਰੇ
ਆਹ ਠੇਕੇਦਾਰ ਨੂੰ ਪਹਿਲਾਂ ਜਾ ਦਿੱਤੀਆਂ, ਇਹਦਾ ਮਤਲਬ ਠੇਕੇਦਾਰ ਹੈ।
ਲਿਆਓ ਲਿਆਓ ਬੇਟੇ ਲਿਆਓ। ਰਾਮੂ ਆਇਆ ਕਰ ਬੇਟੇ, ਸਾਰਿਆਂ ਨੂੰ ਪਿਲਾ ਥੋੜੀ ਥੋੜੀ ਚਾਹ। ਆ ਜਿਹੜੇ ਦੋ ਬੇਲੇ ਜਿਹੇ ਖੜੇ ਨੇ, ਇਹਨਾਂ ਨੂੰ ਵੀ ਪਿਲਾ ਇੱਧਰ ਬੇਟੇ।
ਯਾ ਬਿੱਟੂ ਸਿਆ ਬਾਈ, ਦੱਸੀ ਮਾੜਾ ਜਿਹਾ, ਸਪੈਸ਼ਲ ਆਏ ਆ।
ਇਹ ਜੀ ਆਪਣੇ ਰਾਤਜਗਾ ਬਾਬੇ ਦੀ, ਬਾਗੜ ਵਾਲੇ ਬਾਬੇ ਦੀ।
ਹਾਂਜੀ ਕਿ ਠੀਕ ਹੈ ਜੀ।
ਇਹ ਰਾਤ ਜਗਾਨੇ ਆ ਜੀ ਅਸੀਂ ਆਏ ਸਾਲ, ਕਦੇ ਕੋਈ ਘਰ ਕਦੇ ਕੋਈ ਸਰ ਘਰ, ਹਰ ਵਾਰ ਰਾਤ ਜਗਾਨੇ ਆ ਜੀ ਬਾਗੜ ਵਾਲੇ ਬਾਬੇ ਦੀ, ਗੁੱਗੇ ਪੀਰ ਦੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ, ਇੱਥੇ ਅਸੀਂ ਹੁਣ ਜਲੇਬੀਆਂ ਕੱਢਾਂਗੇ, ਬਾਬੇ ਦਾ ਮਟਰ ਪਨੀਰ।
ਅੱਛਾ, ਤੇ ਥੋੜੀ ਜਿਹੀ ਰੈਸਪੀ ਦਿਖਾਉਂਗੇ ਦਰਸ਼ਕਾਂ ਨੂੰ?
ਝੂਠੀ ਨਹੀਂ ਕਰਨੀ, ਦੇਖ ਲਓ।
ਅੱਛਾ, ਰੈਸਪੀ ਰੈਸਪੀ ਵੀ ਕਿਵੇਂ ਬਣਦੀ ਆ?
ਉਹ ਤੁਹਾਨੂੰ ਮੇਰਾ ਉਹ ਚੇਲਾ ਦੱਸੂਗਾ ਕਿੱਥੇ ਖੜਾ ਮੇਰਾ ਚੇਲਾ, ਆਹ ਖੜਾ।
ਆ ਬਈ, ਰੈਸਪੀ ਦਾ ਉਲਟਾ ਮਤਲਬ ਸਮਝ ਗਿਆ ਵੀ ਚਖਾ ਦੇ, ਮੈਂ ਚੱਖਣੀ ਨਹੀਂ।
ਹਾਂ ਹਾਂ, ਰੈਸਪੀ ਦੇਖ ਲਓ ਮਹਾ, ਪਰ ਖਾਣੀ ਨਹੀਂ ਹੈਗੀ ਜਿਹੜੀ ਜਿਹੜੀ ਡਿਸ਼ ਬਣੀ ਹੈ।
ਠੀਕ ਆ, ਠੀਕ ਆ। ਹਾਂ, ਕਹਿੰਦੇ ਕਹਿੰਦੇ ਪਹਿਲਾਂ ਬਾਬੇ ਨੂੰ ਭੋਗ ਲੱਗੂਗਾ।
ਹਾਂ ਜੀ ਹਾਂ, ਸਮਈਏ ਆਣਗੇ ਪਹਿਲਾਂ।
ਬਸ ਬਸ, ਇੰਨਾ ਕੁ ਤਾਂ ਪਤਾ ਸੀ ਆਪਾਂ ਨੂੰ।
ਵਾਹ ਜੀ ਵਾਹ।
ਚਲੋ ਜੀ, ਅਗਲੀ ਇਹ ਕੀ ਬਣਾ ਰਹੇ ਹੋ? ਪਨੀਰ ਕੱਟ ਕੇ?
ਇਹ ਪਨੀਰ ਦਾ ਅਸੀਂ ਭੁਜੀਆ ਬਣਾਵਾਂਗੇ, ਮਟਰ ਪਨੀਰ ਬਣਾਵਾਂਗੇ ਜੀ, ਮਟਰ ਪਨੀਰ।
ਨਹੀਂ, ਪਨੀਰ ਕੱਟ, ਮਟਰ ਪਨੀਰ ਸਬਜੀ
ਯਾ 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 ਯਾ।
ਯਾ। ਠੀਕ ਹੈ, ਠੀਕ ਹੈ, ਠੀਕ ਹੈ। ਕੈਨੇਡੀਅਨ ਆ ਉਹ ਵੀ। ਇਹ ਬਾਈ ਜੀ ਕੀ ਪਾ ਰਹੇ ਹੋ?
ਇਹ ਬੇਕਿੰਗ ਪਾਊਡਰ ਤੇ ਲਾਲ ਰੰਗ ਪਾਇਆ ਜੀ।
ਬੇਕਿੰਗ ਪਾਊਡਰ ਤੇ ਲਾਲ ਰੰਗ। ਤੇ ਇਹ ਬਣ ਕੀ ਰਿਹਾ?
ਜਲੇਬੀਆਂ ਵਾਸਤੇ ਮਦਾਨੀ ਲਾਈ।
ਅੱਛਾ ਅੱਛਾ, ਜਲੇਬੀਆਂ ਵਾਸਤੇ ਮਦਾਨੀ ਲਾਈ ਆ।
ਆਹ ਜੀ।
ਆ ਫਿਰ ਰੈਡੀ ਆਈ, ਚੱਕ ਰਹੇ ਨੇ ਬਾਈ। ਇਹ ਬਾਈ ਜੀ ਹੈ ਰਿਫਾਈਂਡ।
ਇਹ ਰਿਫਾਈਂਡ ਪਾਇਆ ਜੀ। ਰਿਫਾਈਂਡ ਪਾਈ।
ਐ ਬਣਦੀਆਂ ਬਾਈ ਜਲੇਬੀਆਂ।
ਇਹ ਬਈ ਰੰਗ ਜਾ ਇਹ ਤਾਂ ਪਾਣੀ ਆ।
ਪਾਣੀ ਪਾ ਕੇ
ਬਣ ਗਿਆ ਕਲਰ।
ਤੇ ਨਹੀਂ ਆਉਣਾ ਰੇ।
ਕੋਈ ਨਹੀਂ, ਉਹ ਘੱਟ
ਦੇਖ ਸਕਦੇ ਹੋ ਬਈ, ਏਦਾਂ ਮਟੀਰੀਅਲ ਰੈਡੀ ਹੁੰਦਾ।
ਨਾ, ਜ਼ਿਆਦਾ ਨਹੀਂ, ਨਾਰਮਲ।
ਇਹ ਬਈ ਚਾਸ਼ਨੀ, ਇਹ ਜਲੇਬੀਆਂ ਲਈ ਚਾਸ਼ਨੀ। ਮੈਨੂੰ ਤਾਂ ਕੱਲੀ ਇਸੇ ਦਾ ਹੀ ਪਤਾ ਸੀ ਬਸ। ਇੱਧਰ ਮਟੀਰੀਅਲ ਰੈਡੀ ਹੋ ਰਿਹਾ, ਦੇਖੋ ਥੋੜਾ ਜਿਹਾ ਬਾਈ ਨੂੰ ਕਲਰ ਘੱਟ ਲੱਗਿਆ, ਵਿੱਚੋਂ ਪਾ ਲਿਆ, ਦੁਬਾਰਾ ਥੋੜਾ ਜਿਹਾ ਪਾਣੀ ਪਾ ਲਿਆ।
ਮਲਾਈ ਮਾਰ ਕੇ ਬਣਾ ਦੀ ਬਾਈ। ਹੈ ਹਾਂ ਓਏ, ਕੀ ਕਰਨਾ ਇਹ? ਮੈਂ ਕਹਿੰਦਾ ਬਈ ਆਹ ਕੰਮ ਕਰ ਚੱਕ ਕੀ ਪੱਕਾ, ਮੈਂ ਤੈਨੂੰ ਦੱਸ ਰਿਹਾ।
ਦੇਖ ਸਕਦੇ ਹੋ ਬਾਈ, ਹੁਣ ਥੋੜਾ ਜਿਹਾ ਕਲਰ ਆ ਗਿਆ। ਇੱਧਰ ਤੁਸੀਂ ਦੇਖ ਸਕਦੇ ਹੋ ਕੜੀ ਰੈਡੀ ਹੋ ਗਈ। ਤੈਨੂੰ ਪਤਾ ਭਾਈ ਸੰਦੀਪ, ਇਹ ਕੜੀ ਮਸ਼ਹੂਰ ਆ ਕੈਨੇਡਾ ਤੱਕ।
ਬਹੁਤ ਹੀ ਠੇਕੇਦਾਰ।
ਸੰਗ ਦਾ ਸੰਗ ਦਾ ਮੁੰਡਾ, ਦੇਖ ਸਕਦੇ ਹੋ ਬਈ।
ਨਹੀਂ, ਸਾਡੇ ਠੇਕੇਦਾਰ ਨਾਲ ਗੱਲ ਕਰੋ।
ਬਾਲਾ ਦਬਾ ਦੇ ਯਾਰ, ਵਧੀਆ ਹੋਰ। ਠੇਕੇਦਾਰ ਨੂੰ ਪੁੱਛ।
ਠੇਕੇਦਾਰ ਸਾਡੇ ਨਾਲ ਗੱਲ ਕਰਦੇ ਸਾਨੂੰ
ਜੋ ਗੱਲ ਕਰਨੀ ਹੈ ਸਾਡੇ ਠੇਕੇਦਾਰ ਨਾਲ।
ਉਹ ਠੇਕੇਦਾਰ ਨਹੀਂ ਲੰਘਦਾ।
ਇਹ ਬਾਈ ਕਹਿੰਦਾ ਠੇਕੇਦਾਰ ਤੋਂ ਪੁੱਛੇ, ਸਾਨੂੰ ਬੋਲਣਾ ਅਲਾਉਡ ਨਹੀਂ, ਅਸੀਂ ਤਾਂ ਲੇਬਰ ਆ।
ਹਾਂ, ਤਾਂ ਕੰਮ ਕਰਨਾ ਹੈ।
ਯਾਨੀ ਤਵੀ ਚੱਕ ਕੇ ਲੈ।
ਤਵੀ ਲਾ ਲੈ ਆ ਬਿਹਾਰੀ ਬਾਬਾ, ਤਵੀ ਲਾ।
ਲੋ ਜੀ, ਜਲੇਬੀਆਂ ਵਾਲਾ ਬਰਤਨ ਆ ਗਿਆ। ਹੁਣ ਇਹਨੂੰ ਕਹਿੰਦੇ ਕੀ, ਪੁੱਛਣਾ ਪੈਣਾ।
ਪੁੱਛ ਲੈ ਬਾਬੇ ਨੂੰ।
ਬਾਬਾ ਜੀ, ਇਹਨੂੰ ਕਹਿੰਦੇ ਕੀ ਨੇ ਜੀ?
तवी है, जलेबी बनाने वाला है।
ਤਵੀ, ਸਿੰਪਲ ਤਵੀ।
ਆਪਾਂ ਜੁਟਾ ਸਪੈਸ਼ਲ ਯੂਟੈਂਸਿਲ ਕਹਿ ਸਕਦੇ ਹਾਂ ਜੇ ਜਲੇਬੀ ਵਾਲਾ। ਹਾਂ ਬਈ, ਇਹ ਆ ਗਿਆ ਰਿਫਾਈਂਡ। ਰੈਸਪੀ ਦੇਖੀ ਜਾਓ, ਅੱਜ ਜਲੇਬੀਆਂ ਦੀ ਰੈਸਪੀ ਤਾਂ ਦੇਖ ਹੀ ਲਈ।
ਉਹ ਬੈਂਡੇ ਬੈਂਡੇ ਓਏ, ਐਂ ਕਰ ਮਾੜਾ ਜਿਹਾ ਮੋਟਰਸਾਈਕਲ ਮੋੜ ਲਾ।
ਇਹ ਪਿੰਡਾਂ 'ਚ ਬਾਈ ਇਹੋ ਜਿਹੀ ਨਾ ਹੁੰਦੇ ਨੇ।
ਪਾਈਆ ਕ ਭੁੱਕੀ ਫੜ ਲਿਆ, ਪਾਈਆ ਕ ਫੜ ਲਿਆ, ਫੜ ਲਿਆ ਪਰ
ਮੈਂ ਬਹੁਤਾ ਚੱਕ, ਬਹੁਤਾ ਚੱਕ,
ਬੰਦੇ ਹੌਲੀ ਚੱਲ ਰਹੇ
ਯਾਰ ਲੱਤ ਦੁਖਣ ਲੱਗ ਗਈ।
ਬਾਈ ਇਹਨੂੰ ਚੱਕ ਲਿਓ ਜੇ ਵੀਡੀਓ ਵਾਇਰਲ ਹੋ ਗਈ।
ਕਰਦਰਾਂ ਨੂੰ ਪੜਦੇ ਨਾਲੇ।
ਇੱਕ ਸੈਟਅਪ ਇੱਥੇ ਲੱਗਿਆ ਹੋਇਆ ਬਾਈ, ਇੱਕ ਸੈਟਅਪ ਇੱਧਰਲੇ ਪਾਸੇ ਲੱਗਿਆ ਹੋਇਆ, ਦੇਖ ਸਕਦੇ ਹੋ ਗਵਾਂਢੀਆਂ ਦੇ। ਰੋਟੀਆਂ ਲਾ ਰਹੀਆਂ ਨੇ ਉੱਧਰ ਆਂਟੀਆਂ।
ਬੈਂਡੇ ਓਏ, ਤੇ ਕੁਰਸੀ ਹੈਗੀ ਐ।
ਲੋ ਜੀ, ਇਹ ਮਟੀਰੀਅਲ ਭੱਠੀ ਤੇ ਰੱਖ ਲਿਆ।
ਉਹ ਮਿਸਤਰੀ ਵੇਲੇ ਪਤਾ ਪੁੱਤਰ ਕਿੱਥੇ ਕਿੱਥੇ ਸੱਟਿਆ ਹੋਊਗਾ। ਹਾਂ,
ਦੋ ਤਿੰਨ ਤਾਂ ਬੈਠੂਗਾ।
ਹਲਵਾਈ ਰੈਡੀ ਆ ਕੁਰਸੀ ਤੇ ਬੈਠਣ ਲਈ।
ਇੱਕ ਹੋਰ ਲਿਆ ਯਾਰ।
ਤੋਰੀ ਦਾ
ਉਹ ਮੈਂ ਭੀਮ ਨੂੰ ਫੜਾਈ ਸੀ ਡੋਰੀ ਦੀ ਸ਼ਾਇਦ।
ਇੱਕ ਪਰਾਂਤ ਲਿਆ, ਉਹਨਾਂ ਨੇ ਚੱਕ ਜਲੇਬੀਆਂ ਕੱਢਣ ਨੂੰ। ਆਈ ਹੋਈ ਹੈ ਪਰਾਂਤ ਉਰੇ।
ਵੱਡੀ ਪਰਾਤ ਆ ਗਈ ਬਾਈ, ਇਹ ਚ ਜਲੇਬੀਆਂ ਰੱਖ ਲੈਣਗੇ।
ਐ ਵਿੱਚ ਆਣ ਕਰਾਇਆ ਹੱਥ ਜਿਹਾ ਨਹੀਂ ਆਣਾ, ਥੋੜਾ ਪਾਣੀ ਮਾਰ ਦੇ। ਹਾਂ, ਧਵਾ ਦੇ, ਧਵਾ ਦੇ। ਕਾਲੇ ਉਹ ਚ ਪਾਉਣਾ ਪਿਆ ਸਾਹਮਣੇ ਥੈਲਾ, ਉਹ ਚੱਕ ਕੇ ਲਈ ਨਾਲ ਚਮਟਾ ਉਹਦੇ ਨਾਲ ਪਾਉਣਾ।
ਦੇਗਾ ਸਣੇ ਦੇਗਾ।
ਖਾਲੀ ਚੱਕ ਲਿਆ, ਖਾਲੀ ਦੇ ਪਰਾਂ ਤੋਂ ਉਹ ਖਾਲੀ ਚ ਇੱਥੇ ਪਾਸੇ ਲਿਆ।
ਜਲੇਬੀਆਂ ਵਾਸਤੇ ਬਿੱਟੂ ਪਾਉਣਾ ਧਰਨਾ ਤੇ।
ਦੇਖੋ ਜੀ ਗਾਇਸ, ਮਿਕਸੀ ਦਾ ਪ੍ਰਬੰਧ ਕਰਿਆ ਗਿਆ ਇਲਾਇਚੀਆਂ ਕੁੱਟਣ ਲਈ, ਗ੍ਰਾਈਂਡਰ ਚਲਾਉਣ ਲਈ। ਜਲੇਬੀਆਂ ਦਾ ਮਟੀਰੀਅਲ ਰੈਡੀ ਆ, ਕੱਪੜੇ ਦੇ ਵਿੱਚ ਪਾ ਕੇ ਇਹ ਚੈੱਕ ਕਰਿਆ ਗਿਆ ਵੀ ਕਿੰਨਾ ਕੁ ਗਰਮ ਆ। ਦੇਖ ਸਕਦੇ ਹੋ ਜਲੇਬੀਆਂ ਨਿਕਲਦੀਆਂ।
ਅੱਛਾ ਮਨੀ ਪੈਦਲ ਨਹੀਂ ਆਣਾ ਬਸ।
ਖੰਡ ਪਾ ਲਈ ਵਿੱਚ, ਖੰਡ ਪਾ ਕੇ ਮੇਰੀ ਖੰਡ ਮੁੱਠੀ ਖੰਡ ਵੀ ਪਾ
ਹਾਂ, ਕਿੰਨੇ ਕ ਮੁੱਠਾ ਕਾ ਠੰਡ ਕਿੱਥੇ ਪਈ ਆ ਭਲਾ?
ਆਹ ਦੇਖੋ ਬਾਈ, ਕੰਸਟਰਕਸ਼ਨ ਵਾਲਾ ਝਾਰਨਾ ਲਿਆਂਦਾ ਜਲੇਬੀਆਂ ਚੋਂ ਜਿਹੜਾ ਵਾਧੂ ਮਟੀਰੀਅਲ ਹੁੰਦਾ ਚਾਸ਼ਨੀ ਕੱਢਣ ਵਾਸਤੇ, ਛਾਨਣ ਵਾਸਤੇ।
ਆਈ ਧਰ ਦੋ, ਕਹਿੰਦਾ ਆਈ ਧਰ ਦੋ।
ਲੋੜ ਨਹੀਂ, ਅਖਬਾਰ ਨਾਲ ਚਿਪ ਜੂਗਾ, ਅਖਬਾਰ ਨਾਲ ਚਿਪ ਜੂਗਾ।
ਲੋ ਜੀ, ਜਲੇਬੀਆਂ ਰੈਡੀ।
ਜਮੀ ਲਵੋਂ ਦੀ ਕਰਤਾ ਓਏ।
ਲੋ ਜੀ ਦੋਸਤੋ, ਇਹ ਸੀ ਫਿਰ ਤਿਆਰੀਆਂ ਚੱਲ ਰਹੀਆਂ ਸੀ। ਰਾਤਜਗਾ ਮੱਥਾ ਟੇਕਣਗੇ ਤੇ ਉਸ ਤੋਂ ਬਾਅਦ ਚ ਫਿਰ ਅਹ, ਲੰਗਰ ਛਕਿਆ ਜਾਊਗਾ। ਹੁਣ ਇਸ ਸਭ ਤੋਂ ਬਾਅਦ ਮੈਂ ਜਿੱਥੇ ਪੌਦੇ ਲਾਏ ਸੀ ਟੋਬੇ ਦੇ ਕੋਲ, ਉਹਦੇ ਕੋਲ ਜਾ ਕੇ ਆ ਰਿਹਾ ਵੀ ਕਿੱਦਾਂ, ਕਿਉਂਕਿ ਆ ਦੋ ਦਿਨ ਤੋਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਉਹ ਪੌਦਿਆਂ ਦੀ ਕੀ ਸਿਚੁਏਸ਼ਨ ਆ ਆਪਣਾ, ਵੀ ਕੋਈ ਜਾਨਵਰ, ਕੋਈ ਪਸ਼ੂ, ਕੋਈ ਕੁੱਤਾ ਬਿੱਲਾ ਜੋ ਵੀ ਆ ਹੈ, ਉਹਨੇ ਪੱਟ ਤਾਂ ਨਹੀਂ ਦਿੱਤੇ ਜਾਂ ਚੱਬ ਤਾਂ ਨਹੀਂ ਦਿੱਤੇ। ਬਾਕੀ ਤੁਹਾਨੂੰ ਜੇ ਦਿਖਾਉਣਾ ਉੱਥੇ ਜਾ ਕੇ। ਆਪਾਂ ਤਕਰੀਬਨ ਪਹੁੰਚਣ ਵਾਲੇ ਆ। ਆ ਉਹੀ ਸ਼ਿਵ ਮੰਦਿਰ, ਜੈ ਬੰਮ ਬੰਮ ਭੋਲੇ। ਆ ਪਿੰਡ ਦਾ ਟੋਬਾ ਆ ਗਿਆ ਜੀ। ਪਹਿਲਾਂ ਮੈਂ ਸੋਚਿਆ ਸੀ ਵੀ ਇੱਥੇ ਲਾਇਆ ਜਾਵੇ ਪੌਦੇ, ਪਰ ਇੱਥੇ ਆਲਰੇਡੀ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਫਿਰ ਮੈਂ ਇੱਧਰਲੀ ਜਗ੍ਹਾ ਚੂਜ਼ ਕਰੀ ਸੀ, ਇੱਧਰਲੀ ਪਹੀ ਇੱਥੇ ਖੜਾ ਲਾ। ਮੀਂਹ ਬਹੁਤ ਜ਼ਿਆਦਾ ਪੈਣ ਕਰਕੇ ਪਹੀ ਦਾ ਬੁਰਾ ਹਾਲ ਆ। ਦੇਖੋ ਜੀ, ਆਲੇ ਦੁਆਲੇ ਨਾ ਖੱਬਲ ਜੇ ਬਹੁਤ ਨੇ, ਆਪਾਂ ਪੱਟ ਦਾਨੇ ਆ। ਥੋੜਾ ਡਿੱਗਿਆ ਹੋਇਆ। ਆ ਆਪਣਾ ਦੂਸਰਾ ਪੌਦਾ। ਇੱਕ ਪਾਸੇ ਨਾ ਡਿੱਗਿਆ ਹੋਇਆ ਸੀ, ਆਪਾਂ ਥੋੜੀ ਸੈਟਿੰਗ ਕਰਤੀ। ਟੋਪੇ ਦੇ ਆਲੇ ਦੁਆਲੇ ਥੋੜਾ ਇੱਕ ਆਪਾਂ ਇੱਥੇ ਲਗਾਇਆ ਸੀ, ਇੱਕ ਆ ਰਿਹਾ, ਇਹ ਵੀ ਸਹੀ ਆ।
ਲੱਗ ਤਾਂ ਸਹੀ ਰਹੇ ਨੇ ਬਈ, ਪਾਣੀ ਪੂਣੀ ਦੀ ਕੋਈ ਕਮੀ ਨਹੀਂ। ਇਹ ਸੀ ਹਾਲ ਬਾਈ ਟੋਬੇ ਦੇ ਆਲੇ ਦੁਆਲੇ ਜਿਹੜੇ ਆਪਾਂ ਪੰਜ ਪੌਦੇ ਲਾਏ ਸੀ, ਸਹੀ ਸਲਾਮਤ ਪਏ ਨੇ, ਥੋੜੇ ਡਿੱਗੇ ਹੋਏ ਸੀ। ਹੁਣ ਤੁਹਾਨੂੰ ਮੰਦਿਰ 'ਚ ਦਿਖਾਉਣੇ ਆ ਜਿਹੜੇ ਲਾਏ ਸੀ ਆਪਾਂ। ਲੋ ਜੀ, ਆਹ ਥੋੜਾ ਜਿਹਾ ਗਿਰਿਆ ਹੋਇਆ, ਇਹਨੂੰ ਕਿਵੇਂ ਸੈੱਟ ਕਰੀਏ ਯਾਰ?
ਇੱਟ ਉੱਟ ਲਾ ਦੇ ਉਧਰਲੇ ਪਾਸੇ।
ਲਾਈ ਹੋਈ ਆਲਰੇਡੀ।
ਬਸ ਫਿਰ ਠੀਕ ਹੋ ਤਾਂ ਗਿਆ।
ਹੈ।
ਇਹਨੂੰ ਬੰਨ ਦੇ ਯਾਰ, ਬੰਨ ਦੇ।
ਸਹੰਜਣਾ ਇਹ। ਦੋਸਤੋ, ਥੋੜਾ ਜਿਹਾ ਗਿਰਿਆ ਹੋਇਆ, ਇਹਨੂੰ ਕਾਸੇ ਨਾਲ ਬੰਨ ਕੇ ਜਾਣਾ ਪੈਣਾ। ਲਿਆ।
ਬੋਲੀ ਚੱਲ।
ਲੋ ਜੀ, ਆਪਾਂ ਇਹਨੂੰ ਬੰਨ ਦਾਣੇ ਆ। ਜ਼ਿਆਦਾ ਟਾਈਟ ਨਾ ਬੰਨੀਏ ਨਾ। ਨਾਲ ਇਹਦੇ ਦੂਸਰਾ ਪੌਦਾ ਲੱਗਿਆ ਹੋਇਆ, ਉਹ ਚੱਲਿਆ ਨਹੀਂ ਹਜੇ, ਆਪਾਂ ਉਸੇ ਨਾਲ ਬੰਨ ਦਾਣੇ ਆ।
ਗਿਰ ਜਾਏਂਗੀ ਤੂੰ।
ਪਰਲੇ ਪਾਸੇ, ਸੱਜੇ ਪਾਸੇ ਗਿਰਿਆ ਹੋਇਆ ਸੀ।
ਮੈਂ ਜਾ ਰਿਹਾ, ਠੀਕ ਹੈ ਨਾ ਸਰ, ਤੁਸੀਂ ਮਾੜੇ ਚ ਦੇ।
ਲੈ ਇੱਕ ਗੱਠ ਹੋਰ ਬੰਨਣਾ ਨਹੀਂ। ਕੁਛ ਕੁ ਦਿਨਾਂ ਬਾਅਦ ਜਦੋਂ ਇਹਨੇ ਗਰੋਥ ਕਰਨੀ ਸਟਾਰਟ ਕਰਤੀ, ਸਹੀ ਹੋ ਜਾਊਗਾ ਇੱਥੇ ਹੀ। ਆ ਜੀ, ਆਹਾ ਬਹੁਤ ਵਧੀਆ ਕੰਡੀਸ਼ਨ 'ਚ ਪਿਆ ਬਾਈ, ਕੋਈ ਪਾਸ ਕਿਸੇ ਪਾਸੇ ਗਿਰਿਆ ਨਹੀਂ, ਕਿਉਂਕਿ ਇਹਨੂੰ ਥੋੜੀ ਮੋਟੀ ਹਵਾ ਨਹੀਂ ਲੱਗੀ, ਪਾਣੀ 'ਚ ਪਿਆ ਹੋਇਆ। ਦੇਖ ਸਕਦੇ ਹੋ। ਇੱਕ ਆ ਇਹ ਵੀ ਸਹੀ ਆ, ਹਰੇ ਪਏ ਨੇ। ਲੋ ਜੀ ਦੋਸਤੋ, ਕੜਿਆਲ ਦੇ ਸ਼ਿਵ ਮੰਦਿਰ ਜੀ ਦੇ ਕਰ ਲਓ ਦਰਸ਼ਨ, ਬੜਾ ਵਧੀਆ ਬਣਾਇਆ ਹੋਇਆ। ਲੋ ਜੀ, ਕਰ ਲਓ ਦਰਸ਼ਨ। ਜੈ ਬੰਮ ਬੰਮ ਭੋਲੇ, ਜੈ ਬੰਮ ਬੰਮ ਭੋਲੇ।
ਬਾਕੀ ਦੋਸਤੋ, ਮੈਂ ਆਪਣੇ ਪਿੰਡ ਇਹੀ ਚੈੱਕ ਕਰਨ ਆਇਆ ਸੀ ਵੀ ਠੀਕ ਨੇ, ਕਿਉਂਕਿ ਕਈ ਵਾਰ ਨਾ ਅਗਲਾ ਭੁਲੇਖੇ ਨਾਲ ਪੱਟਦਾ ਵੀ ਕੋਈ ਘਾਹ ਫੂਸ ਜਿਹਾ ਨਾ ਹੋਵੇ ਜਿਹਨੂੰ ਪਤਾ ਨਾ ਹੋਵੇ। ਤੇ ਦੂਸਰਾ ਪਾਣੀ ਪੂਣੀ ਦੀ ਮਿੱਟੀ 'ਚ ਕੋਈ ਕਮੀ ਨਹੀਂ ਲੱਗ ਰਹੀ ਸੀ, ਕਿਉਂਕਿ ਮੀਂਹ ਪਿਆ ਰਿਹਾ ਸੀ ਦੋ ਤਿੰਨ ਦਿਨਾਂ ਦਾ। ਤੇ ਬਾਕੀ ਆਪਾਂ ਇਸ ਬਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ, ਸ਼ਾਮ ਦਾ ਟਾਈਮ ਹੋ ਗਿਆ। ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ।